ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab13। ਤੇ ਅਸੀਂ ਪਹੁੰਚੇ ਅੱਜ ਖਨੌਰੀ ਦੀ ਜਿਹੜੀ ਨਰਸਰੀ ਹੈ, ਹਾਈਟੈਕ ਨਰਸਰੀ ਹੈ। ਇਹ ਪੰਜਾਬ 'ਚ ਗਿਣੀ ਮਿੱਥੀ ਇੱਕ ਨਾਵਾਂ 'ਚ ਇਹ ਨਰਸਰੀ ਆਉਂਦੀ ਹੈ। ਇੱਥੇ ਹਜ਼ਾਰਾਂ ਦੀ ਨਹੀਂ, ਇੱਥੇ ਲੱਖਾਂ 'ਚ ਪੇਡੇ ਤਿਆਰ ਕੀਤੇ ਜਾਂਦੇ ਨੇ ਵੱਖ-ਵੱਖ ਤਰ੍ਹਾਂ ਦੇ, ਫਲਦਾਰ, ਛਾਂਦਾਰ, ਮੈਡੀਸਨ ਵਗੈਰਾ। ਇੱਥੋਂ ਦੇ ਜਿਹੜੇ ਪੇਡੇ ਨੇ ਉਹ ਇਸੀ ਜ਼ਿਲ੍ਹੇ 'ਚ ਨਹੀਂ, ਇਸ ਜ਼ਿਲ੍ਹੇ ਤੋਂ ਵੀ ਬਾਹਰ ਵੀ ਇਹਨਾਂ ਦੀ ਡਿਮਾਂਡ ਹੈਗੀ। ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸਾਨੂੰ ਹਰ ਇੱਕ ਇਨਸਾਨ ਨੂੰ ਹਰ ਇੱਕ ਪੇਡਾ ਲਗਾਉਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਰੁੱਖ ਹੈ, ਰੁੱਖ ਸਾਡੇ ਜੀਵਨ ਤੋਂ ਲੈ ਕੇ ਸਾਡੇ ਮਰਨ ਤੱਕ ਇਹ ਸਾਨੂੰ ਸਾਥ ਦਿੰਦਾ ਹੈਗਾ। ਭਾਵੇਂ ਆਪਾਂ ਇਹਦਾ ਸਾਥ ਛੱਡ ਦਈਏ, ਪਰ ਜਿਹੜਾ ਰੁੱਖ ਹੈ, ਰੁੱਖ ਸਾਡਾ ਸਾਥ ਨਹੀਂ ਦਿੰਦਾ ਹੈ, ਕਿਉਂਕਿ ਜੀਵਨ 'ਚ ਸਾਨੂੰ ਇੱਕ ਆਕਸੀਜਨ ਦੀ ਜਗ੍ਹਾ ਦਿੰਦਾ ਹੈ, ਜੀਵਨ ਵਾਸਤੇ ਦਿੰਦਾ, ਔਰ ਮਰਨ ਤੋਂ ਬਾਅਦ ਅਸੀਂ ਇਸ ਦੀਆਂ ਲੱਕੜਾਂ ਵੀ ਇਸਤੇਮਾਲ ਕਰਕੇ ਸਾਨੂੰ ਇਹ ਫੂਕਦਾ ਹੈ। ਉੱਥੋਂ ਤੱਕ ਸਾਡਾ ਇਹਦਾ ਸਾਡੇ ਨਾਲ ਇੱਕ ਸਾਥ ਬਣਿਆ ਹੋਇਆ ਹੈ। ਤਾਂ ਅੱਜ ਦੇ ਵਾਤਾਵਰਣ ਦੇ ਮੁਤਾਬਕ ਸਾਨੂੰ ਪੇਡੇ ਲਗਾਉਣੇ ਅਤੀ ਜ਼ਰੂਰੀ ਹੈ। ਜਿਵੇਂ ਕਿ ਗਰਮੀ ਇੰਨੀ ਵੱਧ ਚੁੱਕੀ ਹੈ ਕਿ ਤੁਸੀਂ ਦੇਖਿਆ ਹੈ ਕਿ ਲਗਾਤਾਰ ਜਿਹੜੇ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਕਿ ਜੰਗਲਾਂ ਨੂੰ ਲਗਾਤਾਰ ਕੱਟ ਰਹੇ ਨੇ ਔਰ ਗਰਮੀ ਵੱਧ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਸਾਨੂੰ ਹਰ ਇੱਕ ਨੂੰ ਦਰਖਤ ਲਗਾਉਣਾ ਅਤੀ ਸਾਡੇ ਵਾਸਤੇ ਜ਼ਰੂਰੀ ਬਣ ਗਿਆ ਹੈਗਾ। ਧੰਨਵਾਦ। ਸਰ ਜੀ, ਜਿਵੇਂ ਤੁਸੀਂ ਅੱਜ ਖਨੌਰੀ ਨਰਸਰੀ ਦੇ ਅੰਦਰ ਪਹੁੰਚੇ ਹੋ, ਬੂਟੇ ਲੈਣ ਵਾਸਤੇ, ਸਾਨੂੰ ਇਹ ਦੱਸੋ ਵੀ ਜਿਵੇਂ ਆਪਾਂ ਨੂੰ ਅੱਜ ਦੇ ਯੁੱਗ 'ਚ ਬੂਟੇ ਲਗਾਉਣੇ ਸਾਡੇ ਵਾਸਤੇ ਕਿਉਂ ਜ਼ਰੂਰੀ ਹੋ ਗਿਆ ਹੈ?
ਹਾਂਜੀ, ਸਰ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਵਾਤਾਵਰਨ ਸੰਬੰਧੀ ਲੋਕਾਂ ਨੂੰ ਜਾਗਰੂਕ ਕਰ ਰਿਹਾ ਔਰ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਹ ਤੁਸੀਂ ਸਰ ਸਵਾਲ ਕੀਤਾ ਆ ਕਿ ਬੂਟੇ ਲਾਣੇ ਕਿਉਂ ਜ਼ਰੂਰੀ ਹੈ। ਸਰ, ਜੋ ਵੀ ਅੱਜ ਵਾਤਾਵਰਨ ਦੇ ਮੁਤਾਬਕ ਜੋ ਅੱਜ ਸਾਡੇ ਹਾਲਾਤ ਨੇ, ਉਹ ਹਾਲਾਤ ਐਵੇਂ ਦੇ ਨੇ ਕਿ ਗਲੋਬਲ ਵਾਰਮਿੰਗ ਹੋ ਰਹੀ ਆ ਔਰ ਆਕਸੀਜਨ ਦੀ ਜਿਹੜੀ ਕਮੀ ਆ ਉਹ ਬਹੁਤ ਜ਼ਿਆਦਾ ਹੋ ਰਹੀ ਆ। ਤੇ ਸਾਨੂੰ ਜਿਉਂਦੇ ਰਹਿਣ ਦੇ ਲਈ, ਜਿਵੇਂ ਪੰਛੀ ਨੇ, ਪਸ਼ੂ ਨੇ, ਅਸੀਂ ਮਨੁੱਖ ਹੈਗੇ ਆ, ਸਾਨੂੰ ਸਾਹ ਲੈਣ ਲਈ ਆਕਸੀਜਨ ਗੈਸ ਚਾਹੀਦੀ ਆ। ਉਹ ਆਕਸੀਜਨ ਜਿਹੜੀ ਸਾਨੂੰ ਪੌਦਿਆਂ ਤੋਂ ਹੀ ਮਿਲਣੀ ਆ, ਜਿਹੜੀ ਸਾਡੇ ਲਈ ਬਹੁਤ ਜਿਉਣ ਲਈ ਜ਼ਰੂਰੀ ਹੈ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਆਕਸੀਜਨ ਆ। ਹਾਂ, ਅਗਰ ਅਸੀਂ ਸਾਹ ਸਾਡੇ ਲੈਣ ਦੇ ਲਈ ਆਕਸੀਜਨ ਹੋਏਗੀ, ਫਿਰ ਅਸੀਂ ਜਿਉਂਦੇ ਰਹਿ ਸਕਦੇ ਹਾਂ। ਤੇ ਦੂਸਰਾ ਪੌਦਿਆਂ ਦਾ ਇਹ ਵੀ ਆ ਕਿ ਪੌਦੇ ਛਾਂ ਵੀ ਸਾਨੂੰ ਦਿੰਦੇ ਆ, ਫਲ ਵੀ ਦਿੰਦੇ ਆ ਤੇ ਨਾਲ ਨਾਲ ਆਕਸੀਜਨ ਵੀ ਤਾਂ ਦਿੰਦੇ ਹੀ ਹੈਗੇ ਆ ਤੇ ਸਾਡੇ ਵਾਤਾਵਰਨ ਨੂੰ ਹਰਾ ਭਰਾ ਬਣਾਉਂਦੇ ਆ। ਸੋ ਇਸ ਲਈ ਪੌਦੇ ਜਿਹੜੇ ਜ਼ਰੂਰੀ ਲਾਉਣੇ ਜੀ।
ਇੱਕ ਮੈਸੇਜ ਇਹ ਦਿਓ ਕਿ ਆਪਾਂ ਹਰ ਸਾਲ ਮਤਲਬ ਪੇਡੇ ਤਾਂ ਲਾ ਲੈਂਦੇ ਹਾਂ, ਪਰ ਉਹਨਾਂ ਦੀ ਆਪਾਂ ਸਾਂਭ ਸੰਭਾਲ ਨਹੀਂ ਕਰਦੇ ਹੈਗੇ।
ਹਾਂਜੀ,
ਇਹ ਤੁਸੀਂ ਕੀ ਮੈਸੇਜ ਦਿਓਗੇ ਲੋਕਾਂ ਨੂੰ?
ਜੇ ਸਰ ਅਸੀਂ ਕੁਦਰਤੀ ਗੱਲ ਕਰੀਏ, ਕੁਦਰਤ ਦੇ ਨਾਲ ਅਸੀਂ ਜੋੜ ਕੇ ਦੇਖੀਏ ਤਾਂ ਜਿਹੜੇ ਪੌਦੇ ਆ ਉਹ ਸਾਨੂੰ ਲਾਉਣ ਦੀ ਜ਼ਰੂਰਤ ਨਹੀਂ ਹੈ। ਪੌਦੇ ਕੁਦਰਤੀ ਆਪਣੇ ਆਪ ਹੀ ਹੋ ਜਾਂਦੇ ਆ। ਸਾਨੂੰ ਉਹ ਸੰਭਾਲਣ ਦੀ, ਉਹਨੂੰ ਬਚਾਉਣ ਦੀ ਜ਼ਿਆਦਾ ਵੱਡੀ ਲੋੜ ਹੈ ਜੀ। ਜੇਕਰ ਅਸੀਂ ਬਚਾਵਾਂਗੇ ਨਹੀਂ ਤਾਂ ਜਿਹੜੇ ਲਾਏ ਹੋਏ ਪੌਦੇ ਆ ਉਹ ਵੀ ਨਹੀਂ ਜਿਉਂਦੇ ਰਹਿਣੇ। ਇਸ ਕਰਕੇ ਸਾਨੂੰ ਕੁਦਰਤੀ ਤੌਰ ਤੇ ਪਹਿਲਾਂ ਸੰਭਾਲਣਾ ਜ਼ਰੂਰੀ ਹੈ। ਪੌਦੇ ਕੁਦਰਤੀ ਤੌਰ ਤੇ ਹੋ ਜਾਂਦੇ ਆ। ਹੁਣ ਅਸੀਂ ਕੀ ਹੈ ਕਿ ਦੇਖੋ, ਦੇਖਿਆ ਜਾ ਰਿਹਾ ਜਿਵੇਂ ਚੱਲ ਰਿਹਾ, ਰੁੱਖ ਕੱਟੇ ਜਾ ਰਹੇ ਆ, ਇੱਥੇ ਕੋਈ ਬਿਲਡਿੰਗਾਂ, ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਜਾਂ ਕਿਸੇ ਕਾਰਨ ਸੜਕਾਂ ਦੇ ਕਿਨਾਰੇ ਜਿਹੜੇ ਰੁੱਖ ਲੱਗੇ ਹੋਏ ਆ ਉਹ ਕਿਤੇ ਨਾ ਕਿਤੇ ਜਿਹੜੇ ਅੱਗ ਨਾਲ ਉਹ ਸੜ ਰਹੇ ਆ, ਤੇ ਜਿਸ ਕਰਕੇ ਸਾਨੂੰ ਰੁੱਖਾਂ ਦੀ ਘਾਟ ਹੋ ਰਹੀ ਹੈ ਤੇ ਲਾਉਣੇ ਜ਼ਰੂਰੀ ਨੇ ਜੀ। ਤੇ ਨਾਲ ਨਾਲ ਅਸੀਂ ਇਹ ਸੁਨੇਹਾ ਦਿੰਦੇ ਹਾਂ ਸਾਰਿਆਂ ਨੂੰ ਵੀ ਘੱਟੋ ਘੱਟ ਜ਼ਿਆਦਾ ਨਹੀਂ ਜੇ ਇੱਕ ਇੱਕ ਰੁੱਖ ਹਰ ਇੱਕ ਮਨੁੱਖ ਜ਼ਰੂਰ ਲਾਵੇ, ਤੇ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਜਿਹੜੇ ਰੁੱਖ ਅਸੀਂ, ਪੌਦੇ ਅਸੀਂ ਲਗਾਵਾਂਗੇ, ਉਹਨਾਂ ਦੀ ਹੀ ਸੰਭਾਲ ਕੀਤੀ ਜਾਵੇ।
ਮੈਂ ਮਾਸਟਰ ਬਲਕਾਰ ਸਿੰਘ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ। ਸਿੱਖਿਆ ਵਿਭਾਗ ਅਤੇ ਜੰਗਲਾਤ ਵਿਭਾਗ ਦੇ ਸਾਂਝੇ ਉਪਰਾਲੇ ਸਦਕਾ ਰੁੱਖ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਉਹ ਲਗਾਏ ਜਾ ਰਹੇ ਨੇ। ਤਾਂ ਬਹੁਤ ਵਧੀਆ ਉਪਰਾਲਾ ਹੈ ਵਿਭਾਗਾਂ ਦਾ, ਦੋਨਾਂ ਦਾ ਕੋਆਪਰੇਸ਼ਨ ਦੇ ਨਾਲ। ਤੇ ਜਿਹੜੇ ਰੁੱਖ ਨੇ ਸਾਡਾ ਆਧਾਰ ਨੇ। ਜਿੰਨੇ ਮਰਜ਼ੀ ਅਸੀਂ ਏਸੀ ਲਾ ਲਈਏ, ਜੋ ਮਰਜ਼ੀ ਕਰ ਲਈਏ, ਜੇਕਰ ਆਕਸੀਜਨ ਨਾ ਹੋਈ ਤਾਂ ਸਾਡਾ ਜਿਹੜਾ ਜੀਵਨ ਆ ਉਹ ਸੰਭਵ ਨਹੀਂ ਹੈਗਾ। ਰੁੱਖ ਯਾਨੀ ਕਿ ਸਾਡੇ ਲਈ ਸਭ ਤੋਂ ਪਹਿਲੀ ਜ਼ਰੂਰਤ ਨੇ, ਰੋਟੀ ਤੋਂ ਵੀ ਪਹਿਲਾਂ, ਪਾਣੀ ਤੋਂ ਵੀ ਪਹਿਲਾਂ ਸਾਡੇ ਲਈ ਰੁੱਖ ਨੇ। ਤੇ ਸ਼ਾਇਦ ਵਿਗਿਆਨਕ ਯੁੱਗ ਦੇ ਵਿੱਚ ਅਸੀਂ ਇੰਨੇ ਕੁ ਉਲਝ ਗਏ ਕਿ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕ ਰਹੇ ਤੇ ਵਾਤਾਵਰਨ ਨੂੰ ਲਗਾਤਾਰ ਅਸੀਂ ਨਸ਼ਟ ਕਰਨ ਤੇ ਲੱਗੇ ਹੋਏ ਹਾਂ। ਨੌਜਵਾਨ ਪੀੜ੍ਹੀ ਨੂੰ ਹੰਭਲਾ ਮਾਰਨਾ ਚਾਹੀਦਾ ਹੈ, ਪੰਚਾਇਤਾਂ ਨੂੰ, ਸਰਕਾਰ ਨੂੰ ਵੀ ਮੈਂ ਅਪੀਲ ਕਰੂੰਗਾ, ਬੇਨਤੀ ਹੈ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਦਾ 1/3 ਹਿੱਸਾ ਜੰਗਲਾਂ ਦੇ ਲਈ ਰਾਖਵਾਂ ਰੱਖਿਆ ਜਾਵੇ ਅਤੇ ਵੱਧ ਤੋਂ ਵੱਧ ਜਿਹੜੇ ਬੂਟੇ ਨੇ ਉਹ ਲਾਏ ਜਾਣ, ਤਾਂ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੀਆਂ ਨਸਲਾਂ ਨੂੰ ਬਚਾ ਸਕੀਏ, ਆਪਣੇ ਪੰਜਾਬ ਨੂੰ ਬਚਾ ਸਕੀਏ।
ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦਿਓਗੇ? ਜਿਵੇਂ ਕਿ ਹਰ ਸਾਲ ਦੇਖਿਆ ਜਾਂਦਾ ਅੱਗ ਦੇ ਨਾਲ ਬੂਟੇ ਵੀ ਸਾੜੇ ਜਾਂਦੇ ਨੇ, ਉਹਦੇ ਵਿੱਚ ਜਿਹੜੇ ਪੰਛੀ ਪੰਛੀ ਨੇ ਉਹ ਵੀ ਸਾੜੇ ਜਾਂਦੇ ਨੇ, ਇਹ ਮੈਸੇਜ ਤੁਸੀਂ ਕੀ ਦਿਓਗੇ?
ਦੇਖੋ ਜੀ, ਜਿਹੜੀ ਖੇਤੀ ਹੈ ਉਹ ਕੁਦਰਤ ਤੇ ਨਿਰਭਰ ਹੈ ਤੇ ਕੁਦਰਤ ਰੁੱਖ ਬੂਟਿਆਂ ਦੇ ਨਾਲ ਹੈ। ਬੂਟੇ ਨਹੀਂ ਹੋਣਗੇ, ਮੀਂਹਾਂ ਦਾ ਸਿਸਟਮ ਵਿਗੜੂਗਾ, ਮੌਸਮ ਦਾ ਸਿਸਟਮ ਵਿਗੜੂਗਾ ਤੇ ਫਸਲਾਂ ਦਾ ਹੋਣਾ ਸੰਭਵ ਹੀ ਨਹੀਂ। ਤੇ ਸਾਡੇ ਕਿਸਾਨ ਭਾਈਆਂ ਨੂੰ ਮੇਰੀ ਬੇਨਤੀ ਇਹ ਕਹੂੰਗਾ, ਜਿਹੋ ਜਿਹਾ ਸਿਸਟਮ ਚੱਲ ਰਿਹਾ ਹੈ, ਕਿ ਜੇਕਰ ਮੰਨ ਲਓ ਸੜਕਾਂ ਦੇ ਕਿਨਾਰੇ ਦੀਆਂ ਜ਼ਮੀਨਾਂ ਨੇ, 33 ਫੁੱਟ ਦੇ ਗਮੇ ਨੇ, ਉਹ ਛੱਡ ਦਿਓ। ਤੁਸੀਂ ਹੋਰ ਖੇਤਾਂ 'ਚ ਨਹੀਂ ਲਾਉਣੇ, ਘੱਟੋ ਘੱਟ ਜਿਹੜੀ ਸਰਕਾਰੀ ਜ਼ਮੀਨ ਹੈ ਉਹਨੂੰ ਤਾਂ ਛੱਡ ਦਿਓ। ਜਿਹੜੇ ਸਰਕਾਰੀ ਬੂਟੇ ਨੇ, ਜਿਹੜੀ ਸਰਕਾਰ ਮੰਨ ਲਓ ਉਪਰਾਲੇ ਕਰਕੇ ਨਰੇਗਾ ਵਿਭਾਗ ਤੋਂ ਲਵਾ ਰਹੇ ਨੇ, ਜੰਗਲਾਤ ਵਿਭਾਗ ਲਾ ਰਿਹਾ, ਘੱਟੋ ਘੱਟ ਉਹਨਾਂ ਨੂੰ ਤਾਂ ਨਾ ਨਸ਼ਟ ਕਰੋ। ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਤਾਂ ਬੂਟੇ ਬਚਾ ਲਓ। ਇਹੀ ਇੱਕ ਅਪੀਲ ਹੈ ਕਿਸਾਨ ਸਾਥੀਆਂ ਨੂੰ ਸਾਰਿਆਂ ਨੂੰ।
ਨਮਸਕਾਰ। ਸਾਡੇ ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਜੁੜੇ ਹੋਏ ਨੇ ਔਰ ਕੁਝ ਸਰਕਾਰੀ ਅਦਾਰੇ ਚੋਂ, ਜਿਵੇਂ ਸਕੂਲਾਂ 'ਚ ਕੁਝ ਟੀਚਰ ਆਏ ਹੋਏ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਜਿਹੜੇ ਇੱਥੇ ਪਹੁੰਚੇ ਹੋਏ ਨੇ ਪੇਡੇ ਲੈਣ ਵਾਸਤੇ, ਇਹ ਪੇਡੇ ਲਗਾਉਣੇ ਕਿਉਂ ਜ਼ਰੂਰੀ ਨੇ? ਮਾਸਟਰ ਜੀ, ਪਹਿਲਾਂ ਤੁਹਾਡੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ। ਤੇ ਸਾਨੂੰ ਇਹ ਦੱਸੋ ਵੀ ਜਿਵੇਂ ਆਪਾਂ ਪੇਡੇ ਲਗਾਉਣੇ ਅੱਜ ਦੇ ਯੁੱਗ 'ਚ ਕਿਉਂ ਜ਼ਰੂਰੀ ਨੇ?
ਨਹੀਂ ਸਰ, ਜ਼ਰੂਰੀ ਇਸ ਤਰ੍ਹਾਂ ਸਾਡੇ ਵਾਤਾਵਰਨ ਦੇ ਕੋਲ ਸਾਨੂੰ ਬਹੁਤ ਜ਼ਿਆਦਾ ਜਿਸ ਤਰ੍ਹਾਂ ਹੁਣ ਗਰਮੀ ਜ਼ਿਆਦਾ ਪੈ ਰਹੀ ਹੈ ਸਰ, ਉਸ ਤਰੀਕੇ ਨਾਲ ਸਾਡੇ ਕੋਲ ਅਗਰ ਪੇੜ ਪੌਦੇ ਲੱਗੇ ਹੋਣਗੇ ਵਧੀਆ, ਤਾਂ ਸਾਨੂੰ ਉੱਦਾਂ ਛਾਂ ਵੀ ਮਿਲਦੀ ਹੈ ਅਤੇ ਇਸ ਤੋਂ ਸਾਨੂੰ ਆਕਸੀਜਨ ਵੀ ਮਿਲਦੀ ਹੈ ਸਰ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਆ ਉਹ ਸ਼ੁੱਧ ਰਹੇ। ਉਸ ਕਰਕੇ ਸਾਨੂੰ ਪੇਡੇ ਲਾਉਣੇ ਬਹੁਤ ਜ਼ਰੂਰੀ ਹੈ ਸਰ। ਮੈਂ ਮੂਨਕ ਤੋਂ ਆਇਆ ਸਰ, ਸਕੂਲ ਦੇ ਵਿੱਚੋਂ, ਤੇ 600 ਅਸੀਂ ਪੌਦਾ ਲੈ ਕੇ ਜਾ ਰਹੇ ਹਾਂ।
ਇਹ ਤੁਸੀਂ ਸਕੂਲ 'ਚ ਲਗਾਓਗੇ ਜਾਂ ਕਿਸੇ ਹੋਰ
ਅਸੀਂ ਇਹ ਸਕੂਲ 'ਚ ਲਾਵਾਂਗੇ ਸਰ, ਸਕੂਲ ਦੇ ਆਲੇ ਦੁਆਲੇ ਅੰਦਰ ਲਾਵਾਂਗੇ ਸਰ।
ਅੱਛਾ ਜੀ।
ਸਾਡੇ ਕੋਲ ਜਗ੍ਹਾ ਸਰ, ਉੱਥੇ ਲਾਵਾਂਗੇ।
ਅੱਛਾ, ਕਿਹੜੇ ਕਿਹੜੇ ਪੇਡੇ ਲੈ ਕੇ ਜਾਓਗੇ, ਬੂਟੇ ਵਗੈਰਾ ਇੱਥੋਂ ਜੀ?
ਪੇਡੇ ਸਰ ਸਾਨੂੰ ਬੋਤਲ ਬੁਸ਼
ਨੇ ਕਿਹੜੇ ਕਿਹੜੇ ਪੇਡੇ ਨੇ ਇਹ? ਸਰ ਜੀ, ਤੁਸੀਂ ਇੱਥੇ ਮੁਲਾਜ਼ਮ ਹੋ, ਮੁਲਾਜ਼ਮ ਦੇ ਤੌਰ ਤੇ ਮੈਂ ਤੁਹਾਡੇ ਕੋਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੂੰਗਾ ਕਿ ਇੱਥੇ ਕਿੰਨੇ ਕੁ ਪੇਡੇ ਤਿਆਰ ਹੋ ਚੁੱਕੇ ਨੇ ਹੁਣ ਤੋਂ ਪਹਿਲਾਂ ਜੀ?
ਬੂਟੇ 2 ਲੱਖ ਤੋਂ ਲਾਗੇ ਪਏ ਨੇ ਜੀ।
ਅੱਛਾ ਜੀ।
ਹਾਂਜੀ, ਸਾਰੇ ਤਰ੍ਹਾਂ ਦੇ ਬੂਟੇ ਨੇ।
ਅੱਛਾ।
ਹਾਂਜੀ ਹਾਂ।
ਲੋਕਾਂ ਦਾ ਕੀ ਸਹਿਯੋਗ ਮਿਲ ਰਿਹਾ ਆਪਾਂ ਨੂੰ?
ਲੋਕ ਤਾਂ ਜੀ ਹੁਣ ਆਈ ਜਾ ਰਹੇ ਨੇ, ਦੇ ਜਾ ਰਹੇ ਨੇ ਜੀ।
ਅੱਛਾ ਜੀ।
ਇਹਦੇ ਵਿੱਚ ਸੇਵਾ ਇਹਨਾਂ ਨੂੰ ਕਰਨੀ ਹੈ।
ਅੱਛਾ।
ਹੈਂ, ਸਾਡਾ ਤਾਂ ਸੇਵਾ ਕਰਨ ਦਾ ਮੌਕਾ ਜੀ।
ਅੱਛਾ, ਅੱਛਾ।
ਸੇਵਾ ਕਰੋ ਜੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਅੱਛਾ, ਅੱਛਾ, ਮਤਲਬ ਵਧੀਆ ਰਿਸਪੌਂਸ ਹੈਗਾ?
ਹਾਂ ਜੀ ਹਾਂ, ਹੁਣ ਐਤਕੀ ਜ਼ਿਆਦੇ ਹੈ।
ਅੱਛਾ।
ਪਿਛਲੇ ਸਾਲ ਦਾ ਘੱਟ ਸੀ, ਐਤਕੀ ਜ਼ਿਆਦੇ ਹੈ।
ਅੱਛਾ।
ਹਾਂ।